ਲੋਕ ਵੀ ਕਹਿ ਰਹੇ ਆ ਵੀ ਜੇਕਰ ਸਰਕਾਰ ਪਹਿਲਾਂ ਜਾਗ ਜਾਂਦੀ, ਸਰਕਾਰ ਫਲੱਡ ਕੰਟਰੋਲ ਦੇ ਲਈ ਕੋਈ ਮੀਟਿੰਗਾਂ ਕਰ ਲੈਂਦੇ ਵਿਭਾਗ ਦੇ ਅਧਿਕਾਰੀਆਂ ਦੀਆਂ, ਸ਼ਾਇਦ ਇੰਨਾ ਵੱਡਾ ਨੁਕਸਾਨ ਨਾ ਹੁੰਦਾ। ਪੰਜਾਬ ਦੇ ਵਿੱਚ ਜੇ ਕੋਈ ਵੱਡੇ ਪੱਧਰ ਤੇ ਨੁਕਸਾਨ ਹੋਇਆ, ਉਹਦੇ ਲਈ ਸਰਕਾਰ ਜ਼ਿੰਮੇਵਾਰ। ਜਦੋਂ ਸੀਐਮ ਬਿਮਾਰ ਤਾਂ ਸਰਕਾਰ ਹੀ ਬਿਮਾਰ ਹੈ। ਗਵਰਨਮੈਂਟ ਦਾ ਮਤਲਬ ਕੀ ਹੁੰਦਾ ਕਿ ਮਿੰਟ ਮਿੰਟ ਤੇ ਗੌਰ ਕਰਨਾ ਗਵਰਨਮੈਂਟ ਦਾ। ਕਿ ਪੰਜਾਬੀ ਜਿੱਥੇ ਜਾਂਦੇ ਆ ਉੱਥੇ ਲੰਗਰ ਲਾ ਦਿੰਦੇ ਆ, ਪੰਜਾਬੀ ਜਿੱਥੇ ਜਾਂਦੇ ਆ ਆਪਣੀ ਪੈੜ ਬਣਾ ਲੈਂਦੇ ਆ। ਸੋ ਪੰਜਾਬੀਆਂ ਨੂੰ ਕੇਜਰੀਵਾਲ ਸਾਹਿਬ ਰਾਸ਼ਨ ਦੀ ਲੋੜ ਨਹੀਂ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਵਿੱਚ ਜਿੱਥੇ ਇੱਕ ਪਾਸੇ ਪਾਣੀ ਦਾ ਹੜ੍ਹ ਆਇਆ ਹੋਇਆ, ਦੂਜੇ ਪਾਸੇ ਸੇਵਾ ਦਾ ਹੜ੍ਹ ਆਇਆ ਹੋਇਆ। ਸੋ ਪੰਜਾਬ ਦੀਆਂ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਕਲਾਕਾਰ ਭਾਈਚਾਰਾ ਤੇ ਸਿਆਸੀ ਲੀਡਰ ਉਹਨਾਂ ਪਿੰਡਾਂ ਵੱਲ ਬਹੀਰਾ ਕੱਤ ਕੇ ਜਾ ਰਹੇ ਜਿਹੜੇ ਪਿੰਡ ਪਾਣੀ ਦੀ ਮਾਰ ਹੇਠ ਆਏ ਨੇ। ਇਸ ਦੇ ਨਾਲ ਹੀ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ AkaliDal ਵੀ ਲਗਾਤਾਰ ਸੇਵਾ ਜੁਟੀ ਹੋਈ। ਮੇਰੇ ਨਾਲ ਮੋਹਾਲੀ ਤੋਂ ਦਸਵਾਂ ਹਲਕਾ ਮੋਹਾਲੀ ਦੇ ਪ੍ਰਧਾਨ ਪਰਮਿੰਦਰ ਸਿੰਘ ਸੋਹਾਣਾ ਜੀ ਨੇ। ਸੋਹਾਣਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਸਥਿਤੀ ਨੂੰ?
ਸਥਿਤੀ ਤੁਹਾਡੇ ਸਾਹਮਣੇ ਹੈ ਜੀ ਕਿ ਅੱਜ ਪੰਜਾਬ ਸਰਕਾਰ ਦੀ ਅਣਗਹਿਲੀ ਕਾਰਨ ਜੋ ਪੰਜਾਬ ਦੇ ਵਿੱਚ ਦੇਖੋ ਕੁਦਰਤੀ ਕਰੋਪੀ ਵੀ ਮੈਂ ਮੰਨਦਾ ਉਹ ਵੀ ਹੋਈ, ਪਰ ਇੱਕ ਜਿਹੜੀ ਲਾਪਰਵਾਹੀ ਸਰਕਾਰ ਨੇ, ਕਿਉਂਕਿ ਪਿਛਲੇ ਸਮੇਂ 'ਚ ਜਿਹੜੀਆਂ ਡਰੇਨੇਜ ਸੀਗੀਆਂ, ਨਾਲੇ ਸੀਗੇ ਜਾਂ ਸੂਏ ਸੀਗੇ ਜਾਂ ਜਿੰਨੀਆਂ ਵੀ ਉਹਦੇ ਨਾਲ ਸੰਬੰਧਿਤ ਨਦੀਆਂ, ਉਹਨਾਂ ਦੀ ਸਾਫ਼ ਸਫਾਈ ਨਹੀਂ ਕੀਤੀ। ਉਹਨਾਂ 'ਚ ਜਦੋਂ ਦੇਖੋ ਹੁਣ ਜਦੋਂ ਪਿਛਲੇ ਸਮਿਆਂ 'ਚ ਗੱਲਬਾਤ ਦੇਖੀ ਜਾ ਕੇ ਉੱਥੇ ਮੌਕੇ ਤੇ ਲੋਕ ਵੀ ਕਹਿ ਰਹੇ ਆ ਵੀ ਜੇਕਰ ਸਰਕਾਰ ਪਹਿਲਾਂ ਜਾਗ ਜਾਂਦੀ, ਸਰਕਾਰ ਫਲੱਡ ਕੰਟਰੋਲ ਦੇ ਲਈ ਕੋਈ ਮੀਟਿੰਗਾਂ ਕਰ ਲੈਂਦੇ ਵਿਭਾਗ ਦੇ ਅਧਿਕਾਰੀਆਂ ਦੀਆਂ, ਸ਼ਾਇਦ ਇੰਨਾ ਵੱਡਾ ਨੁਕਸਾਨ ਨਾ ਹੁੰਦਾ। ਨੁਕਸਾਨ ਹੋਣ 'ਚ ਇਹ ਸਰਕਾਰ ਦਾ ਬਹੁਤ ਵੱਡਾ ਫੇਲੀਅਰ ਹੈ। ਔਰ ਅੱਜ ਪੰਜਾਬ ਦੇ ਲੋਕ ਇਸ ਗੱਲ ਤੋਂ ਚਿੰਤਤ ਨੇ ਕਿ ਕਿਉਂਕਿ ਫੰਡ ਵੀ ਸੀਗੇ, ਇਹ ਵੀ ਨਹੀਂ ਹੈ ਵੀ ਫੰਡ ਨਾ ਆਏ ਹੁਣ, ਫੰਡ ਸੈਂਟਰ ਤੋਂ ਹਰ ਸਾਲ ਆ ਰਹੇ ਹੈ, ਪਰ ਉਹ ਫੰਡ ਹੋਣ ਦੇ ਬਾਵਜੂਦ ਕਿੱਥੇ ਉਹ ਫੰਡ ਗਏ, ਕਿੱਦਾਂ ਇਹਨਾਂ ਨੇ ਫੰਡ ਪਾਏ। ਹਾਲਾਂਕਿ ਇਹਨਾਂ ਦੇ ਗੋਇਲ ਸਾਹਿਬ ਜਿਹੜੇ ਮਿਨਿਸਟਰ ਆ, ਉਹਨਾਂ ਦਾ ਮਹੀਨਾ ਤੋਂ ਡੇਢ ਮਹੀਨੇ ਪਹਿਲਾਂ ਬਿਆਨ ਵੀ ਆਉਂਦਾ ਕਿ ਸਾਡੀ ਪੂਰੀ ਬਰਸਾਤ ਨੂੰ ਲੈ ਕੇ ਤਿਆਰੀ ਹੈ, ਪਰ ਸਾਨੂੰ ਤਾਂ ਕਿਤੇ ਤਿਆਰੀ ਦਿਖੀ ਨਹੀਂ। ਸੋ ਅੱਜ ਪੰਜਾਬ ਦੇ ਵਿੱਚ ਜੇ ਕੋਈ ਵੱਡੇ ਪੱਧਰ ਤੇ ਨੁਕਸਾਨ ਹੋਇਆ, ਉਹਦੇ ਲਈ ਸਰਕਾਰ ਜ਼ਿੰਮੇਵਾਰ।
ਪਰ ਸੋਹਾਣਾ ਸਾਹਿਬ, ਹੜ੍ਹ ਤਾਂ ਪਹਿਲਾਂ ਵੀ ਆਏ ਨੇ, ਇਹਦਾ ਮਤਲਬ ਪਹਿਲੀਆਂ ਸਰਕਾਰਾਂ ਨੇ ਵੀ ਕੋਈ ਕੰਮ ਨਹੀਂ ਕੀਤਾ।
ਦੇਖੋ ਜਦੋਂ ਸਰਕਾਰ ਨਾ ਉਹ ਤੋਂ ਪਹਿਲਾਂ ਇੱਕ ਜਦੋਂ ਮੀਟਿੰਗ ਹੁੰਦੀ ਸੀਗੀ, ਉਹਦੇ 'ਚ ਸਾਰਾ ਕੁਝ ਡਿਸਕਸ ਹੋ ਜਾਂਦਾ ਸੀਗਾ ਵੀ ਕਿੱਥੇ ਕਿੱਥੇ ਪ੍ਰੋਬਲਮ ਆ ਸਕਦੀ ਹੈ।
ਕਿੱਥੇ ਕਿੱਥੇ ਇਹ ਨਹੀਂ ਹੋਇਆ ਕਦੇ ਅੱਜ ਤੱਕ ਵੀ ਫਲੱਡ ਗੇਟ ਹੀ ਟੁੱਟ ਜਾਣ, ਹਨਾ? ਤੇ ਇਹ ਵੀ ਨਹੀਂ ਹੋਇਆ ਕਿ ਮਾਧੋਪੁਰ ਐਡਾ ਵੱਡਾ ਜਿਹੜਾ ਉੱਥੋਂ ਫੇਲੀਅਰ ਹੈ ਸਰਕਾਰ ਦਾ, ਜਦੋਂ ਟੁੱਟ ਗਏ ਪਾਣੀ ਚੱਲ ਪਿਆ। ਸੋ ਉਸ ਕਾਰਨ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ। ਜੇ ਉਹਦਾ ਜਾਇਜ਼ਾ ਲਿਆ ਹੁੰਦਾ, ਜੇ ਉਹਦੇ 'ਚ ਦੇਖੋ ਡਾਇਰੈਕਸ਼ਨ ਕਿਹਨੇ ਦੇਣੀ ਹੈ? ਡਾਇਰੈਕਸ਼ਨ ਉਹਨਾਂ ਨੂੰ ਦੇਣੀ ਹੈ ਸੀਐਮ ਸਾਹਿਬ ਨੇ। ਸੀਐਮ ਸਾਹਿਬ ਬਿਮਾਰ ਪਏ ਆ, ਨਹੀਂ ਤਾਂ ਜਦੋਂ ਅਜਿਹਾ ਕੋਈ ਹੋ ਜਾਵੇ, ਤੁਸੀਂ ਇਹ ਲਾਓ ਵੀ ਹਿਮਾਚਲ ਦੇ ਵਿੱਚ ਹੋਇਆ, ਹਿਮਾਚਲ ਦੇ ਸੀਐਮ ਮੈਂ ਕਹਿੰਦਾ ਵੀ ਕੱਲੀ ਕੱਲੀ ਜਗ੍ਹਾ ਆਪ ਗਏ ਆ, ਮੁਆਇਨਾ ਕਰਕੇ ਆਏ ਆ ਔਰ ਅਧਿਕਾਰੀਆਂ ਨੂੰ ਹਦਾਇਤ ਦਿੰਦੇ ਰਹੇ। ਸੋ ਅਧਿਕਾਰੀ ਕਿਹਦੇ ਕੰਟਰੋਲ ਥੱਲੇ ਕੰਮ ਕਰੂ? ਜਦੋਂ ਸੀਐਮ ਬਿਮਾਰ ਤਾਂ ਸਰਕਾਰ ਹੀ ਬਿਮਾਰ ਹੈ। ਗਵਰਨਮੈਂਟ ਦਾ ਮਤਲਬ ਕੀ ਹੁੰਦਾ ਕਿ ਮਿੰਟ ਮਿੰਟ ਤੇ ਗੌਰ ਕਰਨਾ ਗਵਰਨਮੈਂਟ ਦਾ ਜਿਹੜਾ ਸਹੀ ਸ਼ਬਦਾਂ 'ਚ ਅਰਥ ਹੈ। ਪਰ ਇੱਥੇ ਤਾਂ ਗਵਰਨਮੈਂਟ ਸੁੱਤੀ ਪਈ ਰਹੀ, ਗਵਰਨਮੈਂਟ ਸੱਤਾ ਦੇ ਨਸ਼ੇ ਸੁੱਤੀ ਪਈ ਰਹੀ, ਗਵਰਨਮੈਂਟ ਸ਼ਰਾਬ ਦੇ ਨਸ਼ੇ ਸੁੱਤੀ ਪਈ ਰਹੀ, ਗਵਰਨਮੈਂਟ ਅੱਜ ਹਸਪਤਾਲ 'ਚ ਪਈ ਹੈ। ਸੋ ਦੇਖੋ ਇਹ ਜਿਹੜੀਆਂ ਗੱਲਾਂ ਪਹਿਲਾਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਜਦੋਂ ਮੁੱਖ ਮੰਤਰੀ ਨਹੀਂ ਬਣੇ, ਕਹਿੰਦੇ ਸੀਗੇ ਵੀ ਤੁਸੀਂ ਵੀਡੀਓ ਕੱਢ ਲਿਓ ਵੀ ਮੈਂ ਵੀ ਇਹ ਆਏ ਨਹੀਂ ਸਕਦੇ ਜੀ ਹੜ੍ਹ, ਇਹ ਤਾਂ ਕੁਝ ਹੋ ਹੀ ਨਹੀਂ ਸਕਦਾ, ਇਹ ਸਰਕਾਰਾਂ ਕੰਮ ਨਹੀਂ ਕਰ ਰਹੀਆਂ। ਸੋ ਹੁਣ ਤਾਂ ਸਰਕਾਰ ਵੀ ਇਹਨਾਂ ਦੀ ਹੈ, ਪਾਵਰ ਵੀ ਇਹਨਾਂ ਕੋਲ ਹੈ। ਫਿਰ ਅੱਜ ਲੋਕ ਕਿਉਂ ਇਹਨਾਂ ਨੂੰ ਇੱਕ ਇੱਕ ਮੈਂ ਕਹਿੰਦਾ ਹਰੇਕ ਬੱਚਾ ਬੱਚਾ ਜੇ ਸਰਕਾਰ ਤੋਂ ਇਹ ਮੰਗ ਇਨਸਾਫ ਮੰਗ ਰਿਹਾ ਕਿ ਸਾਡਾ ਕਸੂਰ ਕੀ ਹੈ, ਇਹਨਾਂ ਨੇ ਵੋਟਾਂ ਪਾਤੀਆਂ ਲੋਕਾਂ ਨੇ। ਅੱਜ ਤੁਸੀਂ ਉਹਨਾਂ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਨਹੀਂ ਤੁਸੀਂ ਕਰ ਸਕਦੇ ਹੋ, ਬੰਨਾਂ ਦੀ ਸਾਂਭ ਸੰਭਾਲ ਨਹੀਂ ਕਰ ਸਕਦੇ। ਅੱਜ ਜੇ ਪੰਜਾਬ ਦੇ ਲੋਕ ਪੰਜਾਬੀ ਆਪ ਨਾ ਖੜਦੇ ਬੰਨਾਂ ਤੇ ਜਾ ਕੇ, ਆਪ ਨਾ ਉਹ ਬੰਨ ਮਾਰਦੇ, ਆਪ ਨਾ ਉਹ ਆਪਣੇ ਟਰੈਕਟਰ ਟਰਾਲੀਆਂ ਹਾਂਜੀ ਸਾਰਾ ਕੁਝ ਲੈ ਕੇ ਉਹ ਲੋਕ ਉਹ ਅੱਜ ਆਪ ਮੁਹਾਰੇ ਆਪਣੀ ਜਾਨ ਬਚਾਉਣ ਦੇ ਲਈ, ਆਪਣੇ ਪੰਜਾਬ ਬਚਾਉਣ ਦੇ ਲਈ ਉਹ ਆਪ ਅੱਗੇ ਹੋ ਕੇ ਉਹਨਾਂ ਨੇ ਲੜਾਈ ਲੜੀ ਹੈ। ਇਹ ਸਰਕਾਰ ਬਿਲਕੁਲ ਨਾਕਾਮ ਰਹੀ ਹੈ, ਸਰਕਾਰ ਦਾ ਬਹੁਤ ਵੱਡਾ ਫੇਲੀਅਰ ਹੈ।
ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਕਿ ਅਸੀਂ ਦਿੱਲੀ ਦੇ ਘਰ ਘਰ ਤੋਂ ਰਾਸ਼ਨ ਇਕੱਠਾ ਕਰਕੇ ਪੰਜਾਬ ਲਈ ਭੇਜ ਰਹੇ ਹਾਂ।
ਦੇਖੋ ਮੈਨੂੰ ਤਾਂ ਇਸ ਗੱਲ ਤੋਂ ਗੁੱਸਾ ਵੀ ਆਉਂਦਾ ਔਰ ਇੱਕ ਹਾਸਾ ਵੀ ਆਉਂਦਾ ਵੀ ਪੰਜਾਬ ਉਹ ਪੰਜਾਬੀ ਪੰਜਾਬੀਅਤ ਨੂੰ ਪੂਰੇ ਦੇਸ਼ ਹੀ ਨਹੀਂ ਬਲਕਿ ਪੂਰੇ ਵਰਲਡ ਦੇ ਵਿੱਚ ਇੱਕ ਹੈ ਕਿ ਪੰਜਾਬੀ ਜਿੱਥੇ ਜਾਂਦੇ ਆ ਉੱਥੇ ਲੰਗਰ ਲਾ ਦਿੰਦੇ ਆ, ਪੰਜਾਬੀ ਜਿੱਥੇ ਜਾਂਦੇ ਆ ਆਪਣੀ ਪੈੜ ਬਣਾ ਲੈਂਦੇ ਆ। ਸੋ ਪੰਜਾਬੀਆਂ ਨੂੰ ਕੇਜਰੀਵਾਲ ਸਾਹਿਬ ਰਾਸ਼ਨ ਦੀ ਲੋੜ ਨਹੀਂ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ। ਪੰਜਾਬੀਆਂ ਨੂੰ ਅੱਜ ਲੋੜ ਹੈ, ਤੁਹਾਡੀ ਲੋੜ ਸੀਗੀ, ਤੁਸੀਂ ਇੱਥੇ ਵਾਅਦੇ ਕਰਕੇ ਗਏ ਸੀਗੇ ਗਰੰਟੀਆਂ ਦੇ ਕੇ, ਅੱਜ ਲੋੜ ਸੀਗੀ ਪੰਜਾਬ ਨੂੰ ਕਿ ਤੁਸੀਂ ਇਕੱਲੇ ਇਕੱਲੇ ਪਿੰਡ ਜਾਂਦੇ, ਲੋੜ ਸੀਗੀ ਅੱਜ ਪੰਜਾਬ ਨੂੰ ਤੁਸੀਂ ਸੁਪਰੀਮੋ ਹੈ ਪਾਰਟੀ ਦੇ ਉੱਥੇ ਜਾ ਕੇ ਐਲਾਨ ਕਰਦੇ, ਜਿਵੇਂ ਉਦਘਾਟਨ ਕਰਨ ਆਉਂਦੇ ਹੋ ਪੰਜਾਬ 'ਚ ਸਕੂਲਾਂ ਦੇ, ਠੀਕ ਹੈ ਨਾ, ਪੇਂਟ ਕਰਨ ਤੋਂ ਬਾਅਦ ਜਿਹੜੇ ਸਕੂਲਾਂ ਦੇ ਉਦਘਾਟਨ ਕਰਨ ਜਾਂਦੇ ਆ, ਅੱਜ ਬੰਨਾਂ ਤੇ ਖੜਦੇ ਜਾ ਕੇ ਉੱਥੇ ਡਾਇਰੈਕਸ਼ਨ ਦਿੰਦੇ, ਉੱਥੇ ਬੰਨਾਂ ਦੀ ਦੇਖ ਰੇਖ ਕਰਦੇ, ਉੱਥੇ ਡੀਜ਼ਲ ਪਹੁੰਚਾਉਂਦੇ, ਉੱਥੇ ਸਰਕਾਰ ਵੱਲੋਂ ਵੱਡੀਆਂ ਮਸ਼ੀਨਰੀ ਜਾਂਦੀ। ਪਰ ਫਿਰ ਇਹਨੂੰ ਕੀ ਕਹੋਗੇ ਤੁਸੀਂ? ਇਹ ਹੈ ਵੀ ਪੰਜਾਬੀਆਂ ਦਾ ਮਜ਼ਾਕ ਉਡਾ ਰਹੇ ਹੋ। ਸਾਨੂੰ ਰਾਸ਼ਨ ਦੀ ਕਹਿ ਕੇ ਵੀ ਦਿੱਲੀ ਤੋਂ ਇਕੱਠਾ ਕਰਕੇ ਭੇਜਾਂਗੇ ਰਾਸ਼ਨ। ਰਾਸ਼ਨ ਸਾਡੇ ਕੋਲ ਬਹੁਤ ਹੈ, ਪੰਜਾਬੀ ਰਾਸ਼ਨ ਨਹੀਂ ਮੰਗਦੇ। ਪੰਜਾਬ ਹੁਣ ਵੀ ਪੰਜਾਬੀਆਂ ਕੋਲ ਇੰਨਾ ਹੈ, ਜੇ ਕਿਤੇ ਲੋੜ ਪੈ ਗਈ ਉੱਥੇ ਫੇਰ ਲੰਗਰ ਲਾ ਦੇਣਗੇ ਦੂਜੀਆਂ ਸਟੇਟਾਂ 'ਚ ਜਾ ਕੇ। ਪੰਜਾਬੀ ਇੰਨੇ ਜੋਗੇ ਹੈਗੇ ਆ, ਪਰ ਇਹ ਸਾਡੀ ਅਣਖ, ਆਬਰੂ ਔਰ ਸਾਡੀ ਸਮਰੱਥਾ ਨੂੰ ਇਹ ਮੇਰੇ ਖਿਆਲ ਨਾਲ ਕਹੂੰਗਾ ਮੈਂ ਤਾਂ ਇਹ ਜਿਹੜੇ ਕੇਜਰੀਵਾਲ ਸਾਹਿਬ ਨੇ ਉਹ ਦੇਖਿਆ ਕਿ ਇਹ ਪੰਜਾਬੀ ਕੀ ਬੋਲਦੇ ਆ ਕਿ ਸੋ ਪੰਜਾਬ ਨੂੰ ਰਾਸ਼ਨ ਦੀ ਲੋੜ ਨਹੀਂ, ਪੰਜਾਬ ਨੂੰ ਪਿਆਰ ਦੀ ਲੋੜ ਹੈ। ਪੰਜਾਬ ਨੂੰ ਸਰਕਾਰ ਤੋਂ ਆਸ ਤੇ ਉਮੀਦ ਸੀ, ਪਰ ਹੁਣ ਰਹੀ ਨਹੀਂ।
ਸੁਖਬੀਰ ਬਾਦਲ ਸਾਹਿਬ ਲਗਾਤਾਰ ਸੇਵਾ ਜੁਟੇ ਹੋਏ ਨੇ, ਪੈਸੇ ਤੇ ਪੈਸੇ ਵੰਡ ਰਹੇ ਨੇ। ਆਪੋਜੀਸ਼ਨ ਪਾਰਟੀਆਂ ਤੰਜ ਕੱਸ ਰਹੀਆਂ ਕਿ ਇਹ ਇੱਕ ਪਬਲਿਕ ਸਟੰਟ ਹੈ, ਆਪਣੇ ਲੋਕਾਂ ਨੂੰ ਪੈਸੇ ਵੰਡ ਕੇ ਫੋਟੋ ਖਿਚਾਈ ਜਾ ਰਹੇ ਹੈ।
ਇੱਕ ਵੀ ਸਟੰਟ ਤੁਸੀਂ ਮੈਂ ਦਾਅਵੇ ਨਾਲ ਕਹਿ ਰਿਹਾ, ਇੱਕ ਉਹਨਾਂ ਨੇ ਚਮਕੌਰ ਸਾਹਿਬ ਦੇ ਨੇੜੇ ਦੀ ਵੀਡੀਓ ਜਨਤਕ ਕਰੀ, ਉਹ ਅਗਲੇ ਦਿਨ ਉਹ ਸਰਪੰਚ ਦਾ ਬਿਆਨ ਆਇਆ। ਉਹ ਸਰਪੰਚ ਕਹਿੰਦਾ ਮੈਂ ਪਹਿਲੀ ਦਫਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਮਿਲਿਆ, ਔਰ ਕਾਂਗਰਸੀ ਸਰਪੰਚ ਹੈ ਚਰਨਜੀਤ ਸਿੰਘ ਚੰਨੀ ਸਾਹਿਬ, ਸਾਬਕਾ ਸੀਐਮ ਸਾਹਿਬ ਦਾ ਹਲਕਾ, ਤੁਸੀਂ ਪਤਾ ਕਰ ਲਿਓ, ਵੈਰੀਫਾਈ ਕਰ ਲਿਓ। ਤੁਹਾਡੇ ਚੈਨਲ ਵਾਲੇ ਕਈ ਉਹਨਾਂ ਦੀ ਇੰਟਰਵਿਊ ਲੈ ਕੇ ਆਏ ਸਰਪੰਚ ਦੀ। ਉਹ ਕਹਿੰਦਾ ਵੀ ਮੈਂ ਤਾਂ ਲੋਕਾਂ ਵਾਸਤੇ ਉੱਥੇ ਖੜਿਆ ਸੀਗਾ, ਲੋਕਾਂ ਦੀ ਵੀ ਮੈਂ ਸਾਡੇ ਇਲਾਕੇ ਦੀ ਜਿਹੜੀ ਜੇ ਨਾ ਅਸੀਂ ਇਹ ਕਰਦੇ ਬੰਨ ਤੇ ਨਾ ਖੜਦੇ ਤਾਂ ਅੱਜ ਉਹਨੇ ਡੁੱਬ ਜਾਣਾ ਸੀ ਉਸ ਏਰੀਏ ਨੇ। ਸੋ ਉਹ ਤਾਂ ਕਹਿੰਦਾ ਸਾਡੇ ਚ ਮਸੀਹਾ ਬਣ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਆਏ। ਔਰ ਇਹ ਵੀ ਗੱਲ ਕਲੀਅਰ ਹੈ ਕਿ ਇਹਦੇ 'ਚ 1% ਵੀ ਪੋਲੀਟੀਕਲ ਐਂਗਲ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸੇਵਾ ਸ਼ੁਰੂ ਨਹੀਂ ਕਰੀ। ਉਹਨਾਂ ਨੇ ਸਿਰਫ ਇੱਕ ਇਸ ਕਰਕੇ ਕਰੀ ਕਿ ਮੈਂ ਯਾਰ ਪੰਜਾਬ ਦਾ ਪੁੱਤ ਹਾਂ, ਪੰਜਾਬੀਆਂ ਦੀ ਪਾਰਟੀ ਦਾ ਮੈਂ ਪ੍ਰਧਾਨ ਹੈ ਤੇ ਮੇਰਾ ਅਖਲਾਕੀ ਤੌਰ ਤੇ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਅੱਜ ਇਸ ਵਿਪਤਾ 'ਚ ਆਪਣੇ ਪੰਜਾਬੀਆਂ ਦੇ ਨਾਲ ਖੜਾ।
ਕੇਂਦਰ ਸਰਕਾਰ ਦੇ ਵਿਤਕਰੇ ਨੂੰ ਪੰਜਾਬ ਨਾਲ ਕਿਵੇਂ ਦੇਖਦੇ ਹੋ? ਕੇਂਦਰ ਸਰਕਾਰ ਤੋਂ ਹਾਲੇ ਤੱਕ ਕੋਈ ਵੀ ਸਹਾਇਤਾ ਲਈ ਕੋਈ ਪੈਕੇਜ ਨਹੀਂ ਆਇਆ।
ਦੇਖੋ, ਕੇਂਦਰ ਸਰਕਾਰ ਵੀ ਕਿਉਂਕਿ ਸਾਡੇ ਨਾਲ ਮਤਰੇਈ ਮਾਂ ਵਾਲਾ ਹੀ ਸਲੂਕ ਹੁੰਦਾ ਹੈ। ਪਾਣੀ ਤਾਂ ਰਾਜਸਥਾਨ ਵੀ ਮੰਗ ਰਿਹਾ, ਪਾਣੀ ਪੰਜਾਬ ਤੋਂ ਹਰਿਆਣਾ ਵੀ ਮੰਗ ਰਿਹਾ। ਹਾਂਜੀ, ਤੇ ਜੇ ਜਦੋਂ ਕੋਈ ਨੁਕਸਾਨ ਹੁੰਦਾ, ਬਿਜਲੀ ਉਹਨਾਂ ਨੂੰ ਭਾਖੜਾ ਡੈਮ ਤੋਂ ਜਾ ਰਹੀ ਹੈ, ਜਿਹੜਾ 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 ਪਾਣੀ ਹੈ ਉਹ ਕਿਉਂ ਬੰਨਾਂ 'ਚ ਰੁਕਿਆ ਵਾ? ਉਹ ਇਹਨਾਂ ਵਾਸਤੇ ਰੁਕਿਆ ਵਾ। ਜਦੋਂ ਬੰਨ ਓਵਰਫਲੋ ਹੁੰਦੇ ਆ, ਨੁਕਸਾਨ ਸਾਡਾ ਹੁੰਦਾ। ਜਦ ਦੇਣ ਲੈਣ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਨਾਲ ਵਿਤਕਰਾ ਹੁੰਦਾ। ਨਹੀਂ ਤਾਂ ਅੱਜ ਚਾਹੀਦਾ ਸੀਗਾ ਪ੍ਰਧਾਨ ਮੰਤਰੀ ਸਾਹਿਬ ਪਹਿਲਾਂ ਪੰਜਾਬ ਆਉਂਦੇ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਰਿਸ਼ੀਆਂ ਮੁਨੀਆਂ ਦੀ ਧਰਤੀ ਹੈ, ਪੀਰ ਪੈਗੰਬਰਾਂ ਦੀ ਧਰਤੀ ਹੈ, ਪੰਜਾਬ ਕਵੀਆਂ ਦੀ ਧਰਤੀ ਹੈ, ਪੰਜਾਬ ਸ਼ਹੀਦਾਂ ਦੀ ਧਰਤੀ ਹੈ। ਜੇ ਤੁਸੀਂ ਲਾਓ ਵੀ ਦੇਸ਼ ਦੀ ਆਜ਼ਾਦੀ ਸਭ ਤੋਂ ਵੱਧ ਯੋਗਦਾਨ ਪਾਇਆ ਤਾਂ ਪੰਜਾਬੀਆਂ ਨੇ ਪਾਇਆ। ਕੋਈ ਵੀ ਲੜਾਈ ਹੋਈ ਉਹਦੇ 'ਚ ਪੰਜਾਬੀ ਅੱਗੇ ਹੋ ਕੇ ਲੜਾਈ ਲੜੀ। ਪਰ ਅੱਜ ਪ੍ਰਧਾਨ ਮੰਤਰੀ ਸਾਹਿਬ ਸਭ ਤੋਂ ਪਹਿਲਾਂ ਹਿਮਾਚਲ ਗਏ, ਉਹ ਤੋਂ ਬਾਅਦ ਹੁਣ ਪੰਜਾਬ ਆ ਰਹੇ ਹੈ, ਠੀਕ ਹੈ ਨਾ? ਸੋ ਇਸ ਕਰਕੇ ਮੈਨੂੰ ਤਾਂ ਕੋਈ ਆਸ ਲੱਗਦੀ ਨਹੀਂ, ਕਿਉਂਕਿ ਜੇ ਕਰਨਾ ਹੁੰਦਾ ਤਾਂ ਪਹਿਲੇ ਦਿਨ ਤੋਂ ਹੀ ਇਹ ਐਲਾਨ ਕੀਤਾ ਜਾ ਸਕਦਾ ਸੀਗਾ, ਕਿਉਂਕਿ ਸਰਕਾਰ ਕੋਲ। ਤੇ ਦੂਜੀ ਮੈਂ ਇਹ ਵੀ ਬੇਨਤੀ ਕਰੂੰਗਾ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਜੋ ਦੇਣਾ ਉਹ ਸਿੱਧਾ ਦੇ ਕੇ ਜਾਇਓ, ਜਿਹੜੇ ਲੋੜਵੰਦਾਂ ਤੱਕ ਪਹੁੰਚ ਗਏ, ਕਿਉਂਕਿ ਜੇ ਸਰਕਾਰ ਨੂੰ ਪੰਜਾਬ ਵਾਲੀ ਨੂੰ ਦੇਤਾ, ਇਹ ਤਾਂ ਫਿਰ ਐਡਵਰਟਾਈਜ਼ਮੈਂਟ ਤੇ ਹੀ ਵੱਡੇ ਵੱਡੇ ਬੋਰਡ ਲਵਾ ਦੇਣਗੇ। ਕਰਨਾ ਕੁਝ ਨਹੀਂ ਇਹਨਾਂ ਨੇ, ਇਹਨਾਂ ਨੇ ਸਿਰਫ ਬੋਰਡ ਲਵਾ ਦੇਣੇ ਉਹਨਾਂ ਪੈਸਿਆਂ ਦੇ, ਐਡਵਰਟਾਈਜ਼ਮੈਂਟ ਤੇ ਖਰਚ ਕਰਨਗੇ। ਸੋ ਇਸ ਕਰਕੇ ਜਿਹੜਾ ਲੋੜਵੰਦ ਹੈ, ਜਿਹਦਾ ਘੱਟ ਹੈਗਾ ਉਹਨੂੰ ਘਰ ਦੇ ਪੈਸੇ, ਜਿਹਦਾ ਜ਼ਮੀਨ ਖਰਾਬ ਹੋ ਗਈ, ਬੰਜਰ ਹੋ ਗਈ, ਉਹਨੂੰ ਜ਼ਮੀਨ ਦੇ ਪੈਸੇ ਦਿੱਤੇ ਜਾਣ, ਔਰ ਜਿਹੜਾ ਮਿਹਨਤ ਕਸ਼ ਮਜ਼ਦੂਰ ਲੋਕ ਹੈ ਉਹਨਾਂ ਦੇ ਲਈ ਘੱਟੋ ਘੱਟ 2-3 ਸਾਲ ਦਾ ਜਿਹੜਾ ਖਰਚਾ ਉਹ ਵੀ ਨਾਲ ਦਿੱਤਾ ਜਾਣਾ ਚਾਹੀਦਾ, ਠੀਕ ਹੈ ਨਾ? ਉਹ ਵੀ ਕਿਸਾਨ ਦੇ ਨਾਲ ਮਿਲ ਕੇ ਇੱਕ ਆਪਣੀ ਮਿਹਨਤ ਮਜ਼ਦੂਰੀ ਕਰ ਰਿਹਾ ਸੀਗਾ, ਪਰ ਹੁਣ ਜਦੋਂ ਉਹ ਖੇਤੀਬਾੜੀ ਨਹੀਂ ਉਹ ਕਰਾ ਸਕਦਾ, ਹੱਥ ਨਹੀਂ ਵਟਾ ਸਕਦਾ ਕਿਸਾਨ ਦੇ ਨਾਲ ਜਾ ਕੇ, ਤਾਂ ਉਹਦਾ ਖਰਚਾ ਕੌਣ ਕਰੂਗਾ? ਉਹਨਾਂ ਨੂੰ ਵੀ ਖਰਚਾ ਦੇਣਾ ਚਾਹੀਦਾ ਸਰਕਾਰ ਨੂੰ, ਠੀਕ ਹੈ ਨਾ? ਸੋ ਇਸ ਕਰਕੇ ਇਹ ਹੈ ਵੀ ਸੈਂਟਰ ਤੋਂ ਪੰਜਾਬ ਨੂੰ ਜਿਸ ਤਰ੍ਹਾਂ ਲੋਕਾਂ ਤੋਂ ਸੁਣ ਰਹੇ ਹਾਂ, ਜਿਹਦੇ ਮੈਂ ਗੱਲ ਚੱਲ ਰਹੀ ਹੈ ਵੀ ਆਸ ਤਾਂ ਕੋਈ ਨਹੀਂ ਰੱਖੀ, ਪਰ ਫਿਰ ਵੀ ਇਹ ਹੈ ਵੀ ਪ੍ਰਧਾਨ ਮੰਤਰੀ ਸਾਹਿਬ ਕਿਤੇ ਨਾ ਕਿਤੇ ਪੰਜਾਬ ਵਾਸਤੇ ਉਹਨਾਂ ਨੂੰ ਦਰਿਆ ਦਿਲੀ ਜ਼ਰੂਰ ਦਿਖਾਉਣੀ ਚਾਹੀਦੀ।
ਸਰਕਾਰ ਦੀ ਨਵੀਂ ਨੀਤੀ ਹੈ, ਜਿਸ ਦੀ ਖੇਤ ਉਸ ਦਾ ਰੇਤ, ਕੀ ਲੱਗਦਾ ਕਿ ਅਸਲ ਮਾਇਨੇ 'ਚ ਲਾਗੂ ਹੋਵੇਗੀ?
ਦੇਖੋ, ਇਹ ਤਾਂ ਸੁਖਬੀਰ ਸਿੰਘ ਬਾਦਲ ਸਾਹਿਬ ਨੇ 2-3 ਦਿਨ ਪਹਿਲਾਂ ਕਹਿਤਾ ਸੀਗਾ। ਉੱਥੇ ਦੇ ਲੋਕ ਆਏ, ਉਹਨਾਂ ਨੇ ਕਿਹਾ ਜੀ ਵੀ ਇਹ ਰੇਤਾ ਚੜ ਗਿਆ, ਇਹ ਹੋ ਗਿਆ, ਵੀ ਇਹ ਰੇਤਾ ਹੁਣ ਅਸੀਂ ਚੱਕਾਂਗੇ, ਐ ਕਰਾਂਗੇ। ਤਾਂ ਉਹ ਤੋਂ ਬਾਅਦ ਗੱਲਾਂ ਚੱਲ ਪਈ, ਤਾਂ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਿਹਾ ਵੀ ਜਿਹਦੀ ਖੇਤ ਉਹਦੀ ਰੇਤ, ਮੈਂ ਆਉਂਗਾ, ਮੈਂ ਆਪ ਖੜ ਕੇ, AkaliDal ਦੇ ਵਰਕਰ ਸਾਡੇ ਖੜਨਗੇ, ਅਸੀਂ ਆਪ ਟਰਾਲੀਆਂ ਭਰਾਵਾਂਗੇ, ਸਾਡੇ ਤੇ ਪਰਚਾ ਦੇ ਜਿਹਨੇ ਦੇਣਾ। ਉਹ ਤੋਂ ਬਾਅਦ ਇਹ ਸਰਕਾਰ ਹਰਕਤ ਚ ਆਈ, ਕਿਉਂਕਿ ਸਰਕਾਰ ਨੇ ਫਿਰ ਐਲਾਨ ਕਰਿਆ। ਉਹ ਵੀ ਇਹ ਕਿਹਾ ਉਹਦੇ 'ਚ ਜਿਹੜੀ ਲੈਟਰ ਹੈ ਉਹਦੇ 'ਚ ਜਿੰਨਾ ਕੁ ਅਸੀਂ ਦੇਖਿਆ ਸੁਣਿਆ ਵੀ ਇਹ ਕਿਹਾ ਵੀ ਕੁਝ ਪਰਸੈਂਟ ਵੀ ਮਨਜ਼ੂਰੀ ਦੇਵਾਂਗੇ। ਹੁਣ ਮੰਨ ਲਓ ਰੇਤ ਤਾਂ ਚੜ ਗਈ 6-6 ਫੁੱਟ, ਸਰਕਾਰ ਕਹੇ ਤੁਸੀਂ 2 ਫੁੱਟ ਪੱਟੋ, ਠੀਕ ਹੈ ਨਾ? ਇਹ ਤਾਂ ਜਿਉਂ ਤਿਉਂ ਚਾਹੀਦਾ ਵੀ ਐਜ਼ it is, ਜੋ ਜਿੱਥੋਂ ਉੱਥੇ 4 ਫੁੱਟ ਹੋਵੇ, ਉੱਥੇ 2 ਫੁੱਟ ਹੋਵੇ, ਜਿੱਥੋਂ ਤੱਕ ਮਿੱਟੀ ਨਹੀਂ ਆਉਂਦੀ, ਉਹ ਸਰਕਾਰ ਨੂੰ ਇਹਦੇ 'ਚ ਕੋਈ ਸ਼ਰਤਾਂ ਨਹੀਂ ਰੱਖਣੀਆਂ ਚਾਹੀਦੀਆਂ, ਕਿਉਂਕਿ ਖੁਸ਼ੀ ਖੁਸ਼ੀ ਤਾਂ ਉਹਨਾਂ ਨੇ ਰੇਤਾ ਗੇਰਿਆ ਨਹੀਂ, ਜ਼ਮੀਨ ਉਹਨਾਂ ਦੀ ਬੰਜਰ ਹੋ ਗਈ। ਜੇ ਅੱਜ ਉਹ ਰੇਤੇ ਦੇ ਪੈਸੇ ਨਹੀਂ ਕਮਾ ਸਕਦੇ ਨਾ, ਨਹੀਂ ਸਰਕਾਰ ਫਿਰ ਢੁਕਵਾਂ ਮੁਆਵਜ਼ਾ ਦੇ ਦੇਵੇ, ਆਪ ਚੁਕਾ ਲਵੇ, ਠੀਕ ਹੈ ਨਾ?
ਜੀ ਜੀ
ਫਿਰ ਦਿਓ ਜ਼ਿਮੀਂਦਾਰ ਨੂੰ ਤੁਸੀਂ ਜੋ ਵਾਜਬ ਕੀਮਤ ਹੈ, ਜਿੰਨੀ ਉਹਦੀ ਫਸਲ ਨਿਕਲ ਰਹੀ ਹੈ ਉਹ ਦੇ ਦਿਓ ਉਨੇ ਸਾਲ, ਤੁਸੀਂ ਰੇਤਾ ਆਪ ਕਢਾ ਕੇ ਵੇਚ ਲਓ। ਪਰ ਨੀਅਤ ਔਰ ਨੀਤੀ 'ਚ ਫਰਕ ਹੈ।
ਮਨਕੀਰਤ ਔਲਖ ਤੇ ਤੁਹਾਡਾ ਕੀ ਪ੍ਰਤੀਕਰਮ ਹੈ? ਉਹਨੇ ਕਿਹਾ ਕਿ ਸਾਡਾ ਸੀਐਮ ਝੋਟਾ ਬੰਦਾ, ਕਿ ਆਪੋਜੀਸ਼ਨ ਪਾਰਟੀਆਂ ਮੁੱਦਾ ਚੁੱਕ ਰਹੀਆਂ ਕਿ ਇਹ ਆਪਣੇ ਸਰਕਾਰ ਦੀ ਬੋਲੀ ਬੋਲ ਰਿਹਾ।
ਦੇਖੋ, ਔਲਖ ਸਾਹਿਬ ਨੇ ਜਿੰਨਾ ਕੁ ਮੈਂ ਸੁਣਿਆ ਵੀ ਠੀਕ ਹੈ, ਮਦਦ ਕਰੀ ਉਹਨਾਂ ਨੇ।
ਪਰ ਹੁਣ ਉਹਨਾਂ ਨੂੰ ਝੋਟਾ ਉਹਨਾਂ ਨੂੰ ਲੱਗਦਾ ਹੋਣਾ, ਸਾਨੂੰ ਤਾਂ ਮੈਂ ਕਹੂੰਗਾ ਵੀ ਸਾਨੂੰ ਤਾਂ ਨਹੀਂ ਲੱਗਦਾ ਕਿਸੇ ਪਾਸੇ। ਠੀਕ ਹੈ, ਉਹਨਾਂ ਨੂੰ ਕੋਈ ਉਹਨਾਂ ਦੀ ਗਰਜ ਹੋਊਗੀ, ਕੋਈ ਉਹਨਾਂ ਨੂੰ ਲੋੜ ਹੋਊਗੀ, ਉਹਨਾਂ ਨੇ ਉਹਦੇ 'ਚ ਤਾਰੀਫ ਕਰਤੀ। ਪਰ ਔਲਖ ਸਾਹਿਬ ਨੇ ਜੋ ਸੇਵਾ ਕਰੀ ਹੈ, ਜੇ ਉਹ ਸਹੀ ਹੱਥਾਂ 'ਚ ਪਹੁੰਚੀ ਹੈ, ਜੇ ਉਹ ਸੇਵਾ ਜਿਸ ਤਰ੍ਹਾਂ ਅੱਜ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਜੇ ਉਹ ਸੇਵਾ ਅਸਲ ਮਾਇਨੇ 'ਚ ਉੱਦਾਂ ਹੀ ਹੋਈ ਹੈ, ਉਹ ਉਸੇ ਰੂਪ 'ਚ ਹੋਈ ਹੈ, ਤਾਂ ਮੈਂ ਉਹਨਾਂ ਦੀ ਤਾਰੀਫ ਕਰਦਾ ਸੋਸ਼ਲ ਮੀਡੀਆ ਨੂੰ ਦੇਖ ਕੇ। ਅਸਲੀਅਤ ਤਾਂ ਕਈ ਦਿਨ ਬਾਅਦ ਆਉਂਦੀ ਹੁੰਦੀ ਹੈ ਨਾ ਵੀ ਹਾਂ ਵੀ ਗਰਾਊਂਡ ਤੇ ਕੀ ਚੱਲ ਰਿਹਾ।
ਜੀ ਜੀ
ਸੋ ਜਿੰਨਾ ਕੁ ਮੈਂ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਦੇਖਿਆ, ਮੈਂ ਉਸ ਗੱਲ ਦੀ ਉਹਨਾਂ ਦੀ ਤਾਰੀਫ ਕਰਦਾ।
ਸੋਹਾਣਾ ਸਾਹਿਬ, ਸ਼੍ਰੋਮਣੀ AkaliDal ਵੱਲੋਂ ਅੱਗੇ ਕੀ ਸੰਭਾਵਨਾਵਾਂ ਨਿਭਾਈਆਂ ਜਾ ਰਹੀਆਂ? ਲੱਗਦਾ ਕਿ ਹੁਣ ਪੰਜਾਬ ਜੋ ਜਲਦ ਉੱਭਰ ਕੇ ਆਵੇਗਾ ਦੁਬਾਰਾ?
ਦੇਖੋ, ਸ਼੍ਰੋਮਣੀ AkaliDal ਬਾਰੇ ਅੱਜ ਇੱਕ ਲੋਕਾਂ 'ਚ ਆਮ ਚਰਚਾ ਹੋ ਗਈ ਵੀ ਪੰਜਾਬੀ ਪੰਜਾਬੀ ਦੇ ਨਾਲ ਖੜਾ, ਪੰਜਾਬ ਨੂੰ ਪੰਜਾਬੀ ਤੋਂ ਉਮੀਦ ਹੈ, ਪੰਜਾਬੀਆਂ ਨੂੰ ਪੰਜਾਬ ਦੀ ਮਾਂ ਪਾਰਟੀ ਤੋਂ ਉਮੀਦ ਹੈ। ਇਹ ਤਾਂ ਕਲੀਅਰ ਹੋ ਗਈ। ਇਹ ਵੀ ਗੱਲ ਨਿਖਰ ਕੇ ਆ ਗਈ ਕਿ ਕੌਣ ਲੀਡਰ ਆਪਣੇ ਪੰਜਾਬ ਦੇ ਲੋੜ ਪੈਣ ਤੇ ਖੜ ਸਕਦਾ। ਠੀਕ ਹੈ ਨਾ, ਵੀ ਲੋੜ ਪੈਣ ਤੇ ਪੈਸਾ ਸਾਰਿਆਂ ਕੋਲ ਹੈ। ਪੈਸਾ ਮੈਂ ਕਹਿੰਦਾ ਵੀ ਦੂਜੀਆਂ ਪਾਰਟੀਆਂ ਦੇ ਪ੍ਰਧਾਨਾਂ ਕੋਲ ਵੀ ਬਹੁਤ ਪੈਸਾ, ਉਹਨਾਂ ਦੀਆਂ ਸਰਕਾਰਾਂ ਵੀ ਹੈ, ਕਿਸੇ ਦੀ ਪੰਜਾਬ 'ਚ, ਕਿਸੇ ਦੀ ਸੈਂਟਰ 'ਚ, ਕਿਸੇ ਦੀ ਹਿਮਾਚਲ 'ਚ ਨਾਲ ਵਾਲੇ ਸੂਬੇ 'ਚ, ਕਿਸੇ ਦੀ ਰਾਜਸਥਾਨ 'ਚ ਹੈ, ਕਿਸੇ ਦੀ ਹਰਿਆਣੇ 'ਚ ਹੈ, ਹਨਾ ਵੀ।
ਜੀ ਜੀ
ਪਰ ਅੱਜ ਪੰਜਾਬ ਨਾਲ ਕੌਣ ਖੜਿਆ? ਪੰਜਾਬ ਦਾ ਹਮਦਰਦ ਬਣ ਕੇ, ਪੰਜਾਬ ਦਾ ਪੁੱਤ ਬਣ ਕੇ ਨਿਸਵਾਰਥ ਸੇਵਾ ਕਿਹਨੇ ਕੀਤੀ? ਕਿਹਨੇ ਅੱਜ ਕੋਈ ਜੇ ਕਹੇ ਵੀ ਸੁਖਬੀਰ ਸਿੰਘ ਬਾਦਲ ਨੇ ਨਿੱਜੀ ਮੁਫਾਦਾਂ ਲਈ ਜਾਂ ਕੋਈ ਪਾਰਟੀ ਨੂੰ ਮੁੱਖ ਰੱਖ ਕੇ ਉਹਨਾਂ ਨੇ ਸੇਵਾ ਕਰੀ ਹੈ, ਉਹਨਾਂ ਨੇ ਨਹੀਂ ਦੇਖਿਆ ਜਾ ਕੇ ਵੀ ਮੈਂ ਕਾਂਗਰਸੀ ਨੂੰ ਪੈਸੇ ਦੇ ਰਿਹਾ ਕਿ ਅਕਾਲੀ ਨੂੰ ਦੇ ਰਿਹਾ ਕਿ ਬੀਜੇਪੀ ਵਾਲਿਆਂ ਨੂੰ ਦੇ ਰਿਹਾ। ਜਿਹੜੇ ਬੰਨ ਤੇ ਖੜੇ ਬੰਦੇ ਉਹਨਾਂ ਨੂੰ ਇਹ ਸੇਵਾ ਫੜਾਈ, ਉਹਨਾਂ ਨੂੰ ਪੁੱਛ ਕੇ ਵੀ ਭਾਈ ਡੀਜ਼ਲ ਦੀ ਲੋੜ ਹੈ ਦੱਸੋ। ਇਹ ਨਹੀਂ ਹੈ ਵੀ ਜੇ 10,000 ਲੀਟਰ ਕਿਹਾ ਤਾਂ 19,000 ਨਹੀਂ ਗਿਆ, 19,900 ਨਹੀਂ, 9,900 ਨਹੀਂ ਗਿਆ ਜਾਂ 9,000 ਲੀਟਰ ਨਹੀਂ ਗਿਆ ਤਾਂ 10,000 ਲੀਟਰ ਡੀਜ਼ਲ ਗਿਆ। ਸੋ ਇਸ ਕਰਕੇ ਇਹ ਹੈ ਵੀ ਇਹ ਨਹੀਂ ਕਿਹਾ ਵੀ ਅਨਾਉਂਸ ਕਰੇ ਨਾ, ਜਦੋਂ ਅਨਾਉਂਸ ਕਰਿਆ ਉਸੇ ਟਾਈਮ ਪੈਸੇ, ਉਸ ਦੇ ਨਾਲ ਹੀ ਡੀਜ਼ਲ, ਜੇ ਸਵੇਰੇ ਕਹਿ ਕੇ ਸ਼ਾਮ ਤੱਕ ਡੀਜ਼ਲ ਪਹੁੰਚ ਗਿਆ।
ਜੀ।
ਠੀਕ ਹੈ, ਇਹ ਜਿਹੜੀ ਅਸੀਂ ਕੋਈ ਸ਼੍ਰੋਮਣੀ AkaliDal ਨੇ ਜਾਂ ਪ੍ਰਧਾਨ ਸਾਹਿਬ ਨੇ ਕੋਈ ਅਹਿਸਾਨ ਨਹੀਂ ਕਰਿਆ, ਸਾਡਾ ਫਰਜ਼ ਤਾਂ ਇਹੋ ਜਿਹਾ ਟਾਈਮ ਕਿਸੇ ਤੇ ਨਾ ਆਵੇ ਵੀ ਜਿਸ ਤਨ ਲੱਗੇ ਸੋਈ ਜਾਣੈ ਕੌਣ ਜਾਣੈ ਪੀੜ ਪਰਾਈ। ਜਿਹੜੇ ਘਰਾਂ 'ਚ ਬਾਈ ਜੀ ਪਾਣੀ ਚਲੇ ਗਿਆ ਨਾ ਜੀ, ਸਾਡੇ ਆਪਣੇ ਘਰੇ ਗੰਦਾ ਪਾਣੀ ਘੰਟਾ ਕੁ ਆ ਜਾਵੇ ਨਾ, 3 ਦਿਨ ਮੁਸ਼ਕ ਨਹੀਂ ਜਾਂਦੀ, ਉਹਨਾਂ ਦੇ ਵਿੱਚ ਨੂੰ ਪਾਣੀ ਗਿਆ, ਠੀਕ ਹੈ, ਘਰ ਢਹਿ ਗਏ।
ਜੀ।
ਤਾਂ ਇਹ ਸਮੇਂ ਜੇ ਕੋਈ ਮੈਂ ਕਹਿੰਦਾ ਰਾਜਨੀਤੀ ਕਰੇ, ਉਹਦੇ ਵਰਗਾ ਘਟੀਆ ਇਨਸਾਨ ਕੋਈ ਨਹੀਂ ਹੈ। ਪਰ ਫੇਰ ਵੀ ਇੱਕਾ ਦੁੱਕਾ ਜਗ੍ਹਾ ਤੋਂ ਪ੍ਰਧਾਨ ਜੀ ਦੇ ਖਿਲਾਫ ਧੱਕੇ ਨਾਲ ਇੱਕ ਵੀਡੀਓ ਜੀ ਬਣਾ ਕੇ ਚਲਾਈ, ਪਰ ਉਹ ਬੰਦਾ ਸਾਹਮਣੇ ਆ ਗਿਆ, ਕਿਉਂਕਿ ਸੱਚ ਸੱਚ ਹੀ ਰਹਿੰਦਾ। ਅੱਜ ਸੱਚ ਪੰਜਾਬੀਆਂ ਦੇ ਸਾਹਮਣੇ ਆ ਗਿਆ ਕਿ ਹੁਣ ਪੰਜਾਬ ਨੂੰ ਕੌਣ ਬਚਾ ਸਕਦਾ, ਕਿਹਦੇ 'ਚ ਲੀਡਰਸ਼ਿਪ ਕੁਆਲਿਟੀ ਹੈ, ਕਿਹਦਾ ਕਿਹੜਾ ਦਰਿਆ ਦਿਲ ਹੈ, ਕਿਹੜਾ ਕਿਹੜਾ ਪੰਜਾਬੀਆਂ ਦੇ ਨਾਲ ਪਿਆਰ ਰੱਖਦਾ। ਉਹ ਅੱਜ ਇੱਕੋ ਗੱਲ ਨਿਕਲ ਕੇ ਆ ਗਈ ਸਾਹਮਣੇ ਕਿ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਜਿਹੜਾ, ਕਿਉਂਕਿ ਪਿਛਲੇ ਸਮੇਂ 'ਚ ਬਹੁਤ ਚਿਹਰਾ ਉਹਨਾਂ ਦਾ ਖਰਾਬ ਕਰਿਆ, ਅਕਸ ਖਰਾਬ ਕਰਿਆ, ਪਰ ਦੇਖੋ ਸੱਚਾਈ ਕਦੇ ਲੁਕਦੀ ਨਹੀਂ ਹੁੰਦੀ, ਸੱਚਾਈ ਨੂੰ ਟਾਈਮ ਜ਼ਰੂਰ ਲੱਗਦਾ। ਉਹ ਸੱਚਾਈ ਅੱਜ ਠੀਕ ਹੈ, ਗੁਰੂ ਸਾਹਿਬ ਨੇ ਪਤਾ ਨਹੀਂ ਕਿਸ ਰੂਪ 'ਚ ਕਿਵੇਂ ਇਹ ਹੋਇਆ ਮਾੜਾ ਸਾਡੇ ਪੰਜਾਬ ਨਾਲ, ਠੀਕ ਹੈ ਨਾ। ਪਰ ਇਹਦੇ 'ਚ ਇੱਕ ਗੱਲ ਸਾਫ਼ ਹੋ ਗਈ ਯਾਰ, ਜੇ ਭੀੜ ਪੈਣ ਤੇ, ਕਿਉਂਕਿ ਜਦੋਂ ਜਦੋਂ ਤੁਹਾਡੇ ਖੁਸ਼ੀ ਦਾ ਪ੍ਰੋਗਰਾਮ ਹੋਵੇ ਨਾ, ਤਾਂ ਉਸ ਸਮੇਂ ਫਿਰ ਸਾਰੇ ਵਧਾਈ ਦੇਣ ਆ ਜਾਂਦੇ ਆ, ਠੀਕ ਹੈ ਨਾ, ਤੇ ਖੁਸਰੇ ਵੀ ਵਧਾਈ ਦੇਣ ਆ ਜਾਂਦੇ ਆ।
ਜੀ ਜੀ,
ਪਰ ਜਦ ਮਾੜਾ ਵਕਤ ਆਉਂਦਾ ਨਾ, ਤਾਂ ਮਾੜੇ ਵਕਤ 'ਚ ਉਹੀ ਖੜਦੇ ਆ ਜਿਹੜੇ ਆਪਣੇ ਹੁੰਦੇ ਆ। ਸੋ ਆਪਣੇ ਆਪਣਿਆਂ ਨਾਲ ਖੜੇ ਆ। ਤੇ ਸ਼੍ਰੋਮਣੀ AkaliDal ਪੰਜਾਬ 'ਚ ਹੈ, ਸਾਡਾ ਦਿਲ ਵੀ ਪੰਜਾਬੀ ਹੈ, ਸਾਡਾ ਦਿਮਾਗ ਵੀ ਪੰਜਾਬੀ ਹੈ। ਦੂਜਿਆਂ ਦਾ ਦਿਲ ਕਿਤੇ ਹੋਰ ਹੈ, ਦਿਮਾਗ ਕਿਤੇ ਹੋਰ ਹੈ। ਦਿਮਾਗ ਪੰਜਾਬ 'ਚ ਲੱਗ ਰਿਹਾ, ਦਿਲ ਦਿੱਲੀ 'ਚ ਪਿਆ। ਸੋ ਇਸ ਕਰਕੇ ਅਸੀਂ ਤਾਂ ਪੰਜਾਬ ਦੇ ਹਾਂ, ਪੰਜਾਬ 'ਚ ਰਹਿਣਾ, ਪੰਜਾਬ ਵਾਸਤੇ ਕਰਦੇ ਰਹਾਂਗੇ ਜਦੋਂ ਤੱਕ ਸਾਹ 'ਚ ਸਾਹ ਹੈ ਤਾਂ ਪੰਜਾਬ ਵਾਸਤੇ ਹੀ ਕਰਨਾ। ਇਹ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਦਾ ਬਿਲਕੁਲ ਕਲੀਅਰ ਆਦੇਸ਼ ਹੈ। ਸੋ
ਪਰ ਸੋਹਾਣਾ ਸਾਹਿਬ, ਆਪੋਜੀਸ਼ਨ ਪਾਰਟੀ ਦੇ ਕਈ ਲੀਡਰਾਂ ਦੇ ਬਿਆਨ ਆਏ ਆ ਕਿ ਸ਼੍ਰੋਮਣੀ AkaliDal ਬਲੈਕ ਮਨੀ ਨੂੰ ਵਾਈਟ ਕਰਨ 'ਚ ਲੱਗੀ ਹੋਈ, ਬਥੇਰੇ ਨੇ ਪੈਸਾ ਕਮਾਇਆ ਚਿੱਟੇ 'ਚ ਬਿਕਰਮ ਸਿੰਘ ਮਜੀਠੀਆ, ਉਹ ਵੀ ਪੈਸਾ ਵੰਡ ਹੋ ਰਿਹਾ ਕਹਿੰਦੇ।
ਦੇਖੋ, ਇਹ ਤਾਂ ਸਰਕਾਰਾਂ ਵੀ ਰਹਿ ਲਈਆਂ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇੱਕ ਵਾਰੀ ਨਹੀਂ 20 ਦਫਾ ਕਿਹਾ ਵੀ ਕਰਾਓ ਇਨਕੁਆਇਰੀ।
ਜੀ।
ਕਈ ਉਹ ਮੰਤਰੀ ਸਾਹਿਬ ਕਹਿੰਦੇ ਸੀ, ਪੰਚਾਇਤ ਮੰਤਰੀ ਸੀਗੇ ਉਸ ਸਮੇਂ ਦੇ, ਕਹਿੰਦੇ ਜੀ ਸੁੱਖ ਬਿਲਾਸ ਦੀਆਂ ਇੱਟਾਂ ਨਾਲ ਹੁਣ ਖੜਕਾ ਦਾਂਗੇ। ਉਹ ਕਹਿੰਦੇ ਆਓ ਹੱਥ ਲਾਓ, ਕੱਢੋ ਕੁਛ, ਠੀਕ ਹੈ, ਸਾਰਾ ਕੁਛ। ਅੱਜ ਸੱਤਾਂ ਤੋਂ ਬਾਹਰ ਗਿਆ ਨੂੰ 8.5 ਸਾਲ ਹੋ ਗਏ ਬਾਈ ਜੀ। ਜੇ ਇੱਕ ਵੀ ਕੋਈ ਇਹੋ ਜਿਹਾ ਕੰਮ ਕਰਿਆ ਹੁੰਦਾ ਨਾ, ਤਾਂ ਇਹ ਸਰਕਾਰਾਂ ਬਖਸ਼ਦੀਆਂ ਨਹੀਂ ਹੁੰਦੀਆਂ। ਉਹ ਬੰਦਾ ਅੱਜ ਵੀ ਸ਼ਰੇਆਮ, ਜੇ ਉਹਨੇ ਪੈਸੇ ਵੰਡੇ ਉਹ ਸ਼ਰੇਆਮ ਵੰਡੇ ਆ, ਠੀਕ ਹੈ ਨਾ। ਇਹ ਨਹੀਂ ਹੈ ਵੀ ਕੋਈ ਲੁੱਕ ਛਿਪ ਕੇ ਵੰਡੇ ਜਾਂ ਉਹ ਕਰਿਆ। ਔਰ ਉਹ ਬੰਦੇ ਦੀ ਜੋ ਵੀ ਹੈ, ਜੇ ਉਹਦਾ ਅੱਜ ਬਿਜ਼ਨਸ ਹੈ ਪੰਜਾਬ 'ਚ, ਉਹ ਵੀ ਜਨਤਕ ਹੈ, ਉਹ ਉਹਨਾਂ ਦੇ ਐਫੀਡੇਵਿਟ 'ਚ ਹੈ ਇੱਕ ਇੱਕ ਚੀਜ਼। ਆ ਜਿਹੜੇ ਗੱਲਾਂ ਕਰਦੇ ਆ ਨਾ, ਉਹ ਤਾਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦਾ ਅਮੀਰ ਹੈ ਤਾਂ ਬਾਦਲ ਦਾ ਪਰਿਵਾਰ, ਠੀਕ ਹੈ ਨਾ। ਜਿਹੜੇ ਅੱਜ ਨਵੇਂ ਨਵੇਂ ਅਮੀਰ ਹੋਏ, ਜਿਹੜੇ ਗੱਲ ਕਰਦੇ ਆ ਨਾ, ਠੀਕ ਹੈ, ਉਹ ਸਭ ਕੁਝ ਹਕੀਕਤ ਪਤਾ ਲੱਗ ਗਈ ਅੱਜ ਇਹ ਵੀ ਪਤਾ ਲੱਗ ਗਿਆ ਯਾਰ, ਜਿਹੜੇ ਕਹਿੰਦੇ ਸੀਗੇ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਪੰਜਾਬ 'ਚ ਜਾਵਾਂਗੇ, ਬਾਦਲ ਮੁਰਗੀ ਖਾਨੇ ਖੋਲ ਲੈਣ, ਅੱਜ ਉਹ ਪੰਜਾਬ 'ਚ ਕਿਉਂ ਨਹੀਂ ਜਾਂਦੇ?
ਜੀ।
ਅੱਜ ਕਿਉਂ ਉਹ 200-200 ਪੁਲਿਸ ਵਾਲਾ ਨਾਲ ਲੈ ਕੇ ਚੱਲ ਰਹੇ ਆ? ਕਿਉਂ, ਕੀ ਆ ਮਜਬੂਰੀ ਹੈ? ਸਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਤਾਂ ਥ੍ਰੈਟ ਹੈ, Z+ ਪ੍ਰੋਟੈਕਟੀ ਹੈ, ਜਿਹੜਿਆਂ ਨੂੰ ਕੁੱਤੇ ਤੋਂ ਵੀ ਡਰ ਨਹੀਂ, ਉਹ ਵੀ ਦੋ ਦੋ ਜਿਪਸੀਆਂ ਲੈ ਕੇ ਜਾ ਰਹੇ ਹੈ। ਆਮ ਘਰਾਂ ਦੇ ਮੁੰਡੇ ਜਿਹੜੇ ਐਮਐਲਏ ਬਣੇ ਆ, ਕਿਉਂ ਜਾ ਰਹੇ ਹੈ? ਆ ਜਾਓ 6 ਮਹੀਨੇ ਬਾਅਦ। ਜੇ ਇਹਨਾਂ ਨੂੰ ਲੋਕਾਂ ਨੇ ਪਾਥੀਆਂ ਮਾਰ ਮਾਰ ਕੇ ਪਿੰਡਾਂ ਚੋਂ ਨਾ ਭਜਾਇਆ ਤਾਂ ਉਹਨਾਂ ਕਿਉਂਕਿ ਕਹਿਣੀ ਤੇ ਕਰਨੀ 'ਚ ਫਰਕ ਹੈ। ਸਾਡਾ ਤਾਂ ਇਹ ਸੀਗਾ ਵੀ ਜੇ ਕੋਈ ਵਪਾਰ ਉਹ ਵੀ ਜਨਤਕ ਹੈ ਬਾਦਲ ਸਾਹਿਬ ਦਾ, ਜੇ ਉਹਨਾਂ ਦਾ ਕੋਈ ਕੰਮ ਉਹ ਵੀ ਸ਼ਰੇਆਮ, ਜੇ ਉਹ ਇਨਕਮ ਟੈਕਸ ਭਰ ਰਹੇ ਹੈ, ਜਿੰਨੀ ਕਮਾਈ ਹੈ ਉਨਾ ਹੀ ਭਰ ਰਹੇ ਹੈ, ਠੀਕ ਹੈ ਨਾ। ਬਲੈਕ ਵਾਈਟ ਦਾ ਤਾਂ ਉਹਨੂੰ ਚੱਕਰ ਹੁੰਦਾ ਵੀ ਜਿਹਦੇ ਕੋਲ, ਨਾਲੇ ਇੱਥੇ ਬਲੈਕ ਵਾਈਟ ਕਿਹੜੀ ਹੋਣੀ ਹੈ ਜੇ ਉਹਨਾਂ ਨੂੰ ਪੁੱਛੇ ਜੁੱਤੀ ਵਾਲਾ ਵੀ ਇੱਥੇ ਕਿਹੜਾ ਵੀ ਕੈਸ਼ ਪੈਸੇ ਦੇ ਕੇ ਉੱਤੋਂ ਚੈੱਕ ਡਰਾਫਟ ਲੈ ਕੇ ਆ ਰਹੇ ਕਿਸ ਤੋਂ, ਠੀਕ ਹੈ ਨਾ, ਜਾਂ ਅਕਾਊਂਟ 'ਚ ਆ ਰਹੇ ਆ। ਇਹ ਤਾਂ ਗੱਲਾਂ ਬਣਾਉਣ ਵਾਲੇ ਉਹਨਾਂ ਨੇ ਹਟਣਾ ਹੀ ਨਹੀਂ ਜੀ। ਸਮਕਾ ਉਹਨਾਂ ਨੂੰ ਤਾਂ ਇਸ ਘੜੀ 'ਚ ਉਹ ਵੀ ਕਰਨ, ਉਹ ਵੀ ਅੱਗੇ ਹੋ ਕੇ ਲੜਾਈ ਲੜਨ। ਇਹ ਪੰਜਾਬ ਦੀ ਲੜਾਈ ਹੈ ਯਾਰ। ਪੰਜਾਬ ਤੁਸੀਂ ਕਿਉਂ ਪਾਰਟੀ ਨਾਲ ਜੋੜ ਰਹੇ ਹੋ? ਤੁਸੀਂ ਕਿਉਂ ਅੱਜ ਲੋਕ ਕਹਿਣ ਲੱਗੇ ਨਾ, ਅਸੀਂ ਨਹੀਂ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ, ਲੋਕ ਕਹਿ ਰਹੇ ਹੈ, ਤੁਸੀਂ ਕਹਿ ਰਹੇ ਹੋ ਵੀ ਹਾਂ ਸ਼੍ਰੋਮਣੀ ਅਕਾਲੀ ਦਲ ਨੇ ਇਹਦੇ ਸਾਰਾ ਭਾਈਚਾਰਾ ਮੰਨ ਰਿਹਾ, ਸਾਰਾ ਪੰਜਾਬ ਮੰਨ ਰਿਹਾ, ਵਿਦੇਸ਼ 'ਚ ਮੰਨ ਰਹੇ ਹਨ ਲੋਕ ਅੱਜ, ਕਿਉਂਕਿ ਸਾਨੂੰ ਫੋਨ ਆ ਰਹੇ ਹਨ ਵਿਦੇਸ਼ੋਂ। ਔਰ ਨਾਲੇ ਸਾਨੂੰ ਕਲੀਅਰ ਡਾਇਰੈਕਸ਼ਨ ਹੈ ਪ੍ਰਧਾਨ ਸਾਹਿਬ ਦੀ ਵੀ ਜਿਹੜਾ ਰਿਲੀਫ ਫੰਡ ਵਾਸਤੇ ਪੈਸਾ ਆ ਗਿਆ ਉਹ ਇੱਕ ਪੈਸਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ 'ਚ ਨਹੀਂ ਪਾਉਣਾ। ਜਿੱਥੇ ਜਿੱਥੇ ਇਹ ਪ੍ਰਕੋਪ ਆਇਆ ਉਸ ਹਲਕੇ ਇੰਚਾਰਜ ਨੂੰ ਪੁੱਛ ਲਓ ਉੱਥੇ ਕਿਸ ਚੀਜ਼ ਦੀ ਲੋੜ ਹੈ, ਉਹ ਉਸ ਹਲਕੇ ਦੇ ਇੰਚਾਰਜ ਨੂੰ ਪੁੱਛ ਕੇ, ਸੇਵਾਦਾਰ ਨੂੰ, ਜ਼ਿਲ੍ਹਾ ਪ੍ਰਧਾਨ ਨੂੰ ਪੁੱਛ ਕੇ ਉਹ ਪੇਮੈਂਟ ਉੱਥੇ ਹੀ ਭਿਜਵਾ ਦਿਓ, ਉੱਥੋਂ ਹੀ ਉਹ ਚੀਜ਼ ਖਰੀਦ ਲਵੇ ਜਿਹੜੀ ਚੀਜ਼ ਦੀ ਲੋੜ ਹੈ। ਸੋ ਇਸ ਕਰਕੇ ਬਿਲਕੁਲ ਇਹ ਅੱਜ ਜਿਹੜੇ ਅੱਜ ਇਹਨਾਂ ਨੂੰ ਵਿਰੋਧੀਆਂ ਤਾਂ ਇਹ ਵੀ ਗੱਲ ਰੜਕ ਰਹੀ ਹੈ ਕਿ ਉਹ ਪੰਜਾਬ 'ਚ ਕਿਉਂ ਘੁੰਮਦਾ ਫਿਰ ਰਿਹਾ, ਭਾਈ ਤੁਹਾਨੂੰ ਕੋਈ ਰੋਕ ਰਿਹਾ? ਜੇ ਰਾਤ ਨੂੰ 9 ਵਜੇ ਤੱਕ ਉਹ ਸੜਕਾਂ ਤੇ ਘੁੰਮ ਰਹੇ ਆ, ਜੇ ਉਹ ਬੰਨਾਂ ਤੇ ਜਾ ਰਹੇ ਆ, ਸਾਰੇ ਘੁੰਮਣ, ਵੜਿੰਗ ਸਾਹਿਬ ਜਾਣ, ਚੰਨੀ ਸਾਹਿਬ ਜਾਣ, ਮਾਨ ਸਾਹਿਬ ਜਾਣ, ਅਮਨ ਅਰੋੜਾ ਜੀ ਜਾਣ, ਹਾਂਜੀ ਸਾਰੇ ਜਾਣ। ਹੁਣ ਅਮਨ ਅਰੋੜਾ ਜੀ ਨੂੰ ਤਾਂ ਵਿਚਾਰੇ ਨੂੰ ਕੱਲ ਕੋਠੀ ਨਹੀਂ ਵੜਨ ਦਿਆ ਗੱਡੀ 'ਚ, ਕਿਆ ਕਰੀਏ ਹੁਣ। ਸੁਣਿਆ ਮੈਂ ਜਿੰਨਾ ਕਹਿੰਦੇ ਇੱਕ ਮੰਤਰੀ ਨੂੰ ਕੱਲ ਵੜਨ ਨਹੀਂ ਦਿੱਤਾ। ਸੋ ਇਸ ਕਰਕੇ ਇਹ ਹੈ ਵੀ ਇਹ ਹਾਲਾਤ ਅੱਜ ਕਿੱਧਰ ਨੂੰ ਗਿਆ ਪੰਜਾਬ, ਕਿੱਧਰ ਨੂੰ ਗਈ ਸਰਕਾਰ, ਇਹ ਸਭ ਜਵਾਬ ਪੁੱਛਣਗੇ, ਦੇਖਿਓ ਤੁਸੀਂ।
ਤੁਹਾਡੀ ਪਾਰਟੀ ਛੱਡ ਕੇ ਇੱਕ ਲੀਡਰ ਦਾ ਬਿਆਨ ਹੈ ਕਿ ਉਹ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਕਿ ਮੁੱਖ ਮੰਤਰੀ ਦੀ ਨਲਾਇਕੀ ਹੈ ਜੋ ਪੰਜਾਬ ਚ ਹੜ੍ਹ ਆਇਆ, ਪਰ ਜੋ ਤੁਹਾਡੇ ਸਮੇਂ ਹੋਇਆ, ਬੇਅਦਬੀਆਂ ਹੋਈਆਂ, ਉਹ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੁੱਟਾ ਮਾਰਨ, ਉਹਨਾਂ ਦੇ ਨਲਾਇਕੀਆਂ ਸੀ।
ਦੇਖੋ ਇਹੀ ਤਾਂ ਪਰਸੈਪਸ਼ਨ ਬਣਾਈ ਵੀ ਸੀ। ਅੱਜ ਉਹਨਾਂ ਨੂੰ ਲੱਗ ਰਿਹਾ ਵੀ ਅੱਜ ਨਾ, ਅੱਜ ਲੋਕਾਂ ਨੂੰ ਫੇਰ ਉਹੀ ਗੱਲ ਤੇ ਆ ਗਏ ਜਿਹੜੀ ਤੇ ਹਰ ਵਾਰੀ ਉਹ ਘੁੰਮਦੇ ਰਹੇ ਜਿਹੜਾ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਚੱਲਦਾ, ਜਿਹੜਾ ਗੁਰੂ ਸਾਹਿਬ ਤੇ ਭੈ ਦੇ ਥੱਲੇ ਬੰਦਾ ਜੀ ਰਿਹਾ, ਠੀਕ ਹੈ, ਜਿਹਦੇ ਘਰੇ 24 ਘੰਟੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਕਦੇ ਬੇਅਦਬੀ ਨਹੀਂ ਕਰਾ ਸਕਦਾ।
ਜੀ।
ਕਿਸੇ ਲੀਡਰ ਨੂੰ ਪੁੱਛ ਲਿਓ, ਕਿਸੇ ਤੇ ਵੀ ਨਹੀਂ ਹੋਊਗਾ, ਮੇਰੇ ਵੀ ਨਹੀਂ ਹੈ। ਪਰ ਸਾਹਿਬ ਪ੍ਰਕਾਸ਼ ਸਿੰਘ ਬਾਦਲ, ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਘਰੇ ਪ੍ਰਕਾਸ਼ ਹੈ, ਠੀਕ ਹੈ। ਸੋ ਇਸ ਕਰਕੇ ਉਹ ਬੰਦਾ ਸੋਚ ਵੀ ਨਹੀਂ ਸਕਦਾ।
ਠੀਕ ਹੈ, ਸਮੇਂ ਦੀਆਂ ਸਰਕਾਰਾਂ ਪਿੱਛੇ ਪੈ ਗਈਆਂ, ਏਜੰਸੀਆਂ ਪਿੱਛੇ ਪੈ ਗਈਆਂ, ਸਾਰੇ ਹੀ ਲੱਗ ਗਏ, ਕਾਂਗਰਸ ਵੀ ਲੱਗ ਗਈ, ਬੀਜੇਪੀ ਵੀ ਲੱਗ ਗਈ, ਸਾਡੇ ਵਾਲੇ ਵੀ ਪਿੱਛੇ ਲੱਗ ਗਏ, ਜਿਹੜੇ AkaliDal ਦੇ ਅੱਜ ਕੱਲ੍ਹ ਨਵੇਂ ਦਲ ਬਣਾਈ ਫਿਰ ਰਹੇ ਆ, ਉਹ ਸਾਰੇ ਹੀ ਲੱਗ ਗਏ।
ਜੀ
ਚੱਲ ਇੱਕ ਗੱਲ ਤੇ ਪੈ ਗਏ ਪਿੱਛੇ, ਫਿਰ ਦੇਖੋ ਸੋਸ਼ਲ ਮੀਡੀਆ, IT, ਉਹ ਟੀਮਾਂ ਲੱਗ ਗਈਆਂ, ਤਾਂ ਫਿਰ ਅੱਜ ਸੱਚਾਈ ਸਾਹਮਣੇ ਆ ਗਈ। ਸੋ ਇਸ ਕਰਕੇ ਇਹ ਹੈ ਵੀ ਉਹਨਾਂ ਨੂੰ ਆਪਣੀ ਦੇਖੋ, ਜਦੋਂ ਬਰਸਾਤਾਂ ਤੋਂ ਪਹਿਲਾਂ ਹਰੇਕ ਸਾਲ ਮੀਟਿੰਗਾਂ ਹੁੰਦੀਆਂ ਮਹਿਕਮੇ ਦੀਆਂ, ਹਾਂਜੀ, ਫਲੱਡ ਵਾਸਤੇ ਵੀ ਮੀਟਿੰਗਾਂ ਹੁੰਦੀਆਂ, ਉਹਦੇ ਵਾਸਤੇ ਵਿਉਂਤਬੰਦੀ ਬਣਦੀ ਹੈ ਵੀ ਕਿੱਥੇ ਕਿਹੜੀ ਚੀਜ਼ ਦੀ ਲੋੜ ਹੈ, ਕਦੋਂ ਹੋਈ, ਕਿਹੜੀ ਮੀਟਿੰਗ ਹੋਈ।
ਜੀ ਹੂੰ
ਕਰਿਆ ਮੀਡੀਆ 'ਚ ਸੁਣਿਆ ਤੁਸੀਂ ਵੀ ਅੱਜ ਇਸ ਹੜ੍ਹਾਂ ਨੂੰ ਦੇ ਸੰਬੰਧ 'ਚ ਕੋਈ ਮੀਟਿੰਗ ਹੈ ਵੀ ਉਹਦੀ ਕਿਸ ਤਰ੍ਹਾਂ ਉਹਨੂੰ ਆਪਾਂ ਹੱਲ ਕਰਨਾ? ਨਹੀਂ, ਬਾਦਲ ਸਾਹਿਬ ਤਾਂ ਪਹਿਲਾਂ ਹੀ ਮੀਟਿੰਗਾਂ ਬੁਲਾ ਕੇ ਮਾਰਚ ਅਪ੍ਰੈਲ 'ਚ ਕਰ ਦਿੰਦੇ ਸੀਗੇ ਵੀ ਕਿਆ ਕਿੱਥੇ ਕਿੱਥੇ ਖਤਰਾ, ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਆਪਾਂ ਨੂੰ, ਕੀ ਕੀ ਆਪਾਂ ਉੱਥੇ ਅਰੇਂਜਮੈਂਟ ਕਰਨੇ ਆ, ਉਹ ਸਾਰੇ ਹੀ ਪਹਿਲਾਂ ਪਲਾਨਿੰਗਾਂ ਬਣ ਜਾਂਦੀਆਂ ਸੀਗੀਆਂ।
ਹੂੰ ਜੀ
ਪਰ ਹੁਣ ਕੋਈ SDM, SDO, XEN, chief ਪੰਜਾਬ 'ਚ ਤੁਹਾਨੂੰ ਦੇਖਿਆ ਮੈਂ ਨਹੀਂ, ਠੀਕ ਹੈ ਨਾ?
ਹੂੰ
ਉਹ ਇਹ ਬਹੁਤ ਇਹਨਾਂ ਦੇ MLA ਕਹਿ ਕੇ ਯਾਰ, ਪਠਾਨ ਮਾਜਰਾ ਸਾਹਿਬ ਨੇ ਸ਼ਰੇਆਮ ਕਿਹਾ ਵੀ ਜੇ ਇੱਥੋਂ ਪਹਿਲਾਂ ਰੇਤਾ ਕੱਢਿਆ ਹੁੰਦਾ ਤਾਂ ਪਾਣੀ ਨਾ ਉਛਲਦਾ, ਹੋਰ ਤਾਂ ਕਿਸੇ ਗਰੰਟੀ ਦੀ ਹੁਣ ਲੋੜ ਹੀ ਨਹੀਂ, ਆਪੇ ਬੋਲ ਪਏ, ਠੀਕ ਹੈ ਨਾ?
ਜੀ ਹੂੰ
ਉਹ ਵੀ ਫੁੱਫੜ ਬੋਲ ਗਏ, ਠੀਕ ਹੈ ਨਾ?
ਜੀ
ਸੋ ਇਸ ਕਰਕੇ ਇਹ ਹੈ ਵੀ ਅੱਜ ਜੇ ਕੋਈ ਪੰਜਾਬ ਵਾਸਤੇ ਕੰਮ ਕਰ ਰਿਹਾ ਉਹਨੂੰ ਕਰਨ ਦਿਓ, ਨੁਕਤਾਚੀਨੀ ਨਾ ਕਰੋ। ਮੈਂ ਤੁਹਾਨੂੰ ਵੀ ਬੇਨਤੀ ਕਰਦਾ ਮੀਡੀਆ ਵਾਲਿਆਂ ਨੂੰ ਕਿ ਤੁਸੀਂ ਜਿਹੜੀ ਗੱਲ ਅੱਜ ਪੰਜਾਬ 'ਚ ਕੋਈ ਸੇਵਾ ਭਾਵਨਾ ਨਾਲ ਲੱਗਿਆ ਵਾ ਉਹਦੀ ਤਾਰੀਫ ਕਰੋ, ਜਿਹੜਾ ਨਹੀਂ ਲੱਗਿਆ ਵਾ ਠੀਕ ਹੈ ਉਹਦਾ ਦੇਖੋ ਲੋਕ ਹੁਣ ਤਾਂ ਲੋਕ ਜਵਾਬ ਦੇਣਗੇ, ਲੋਕਾਂ ਨੂੰ ਅੱਜ ਪਤਾ ਲੱਗ ਗਿਆ ਵੀ ਪੰਜਾਬ ਦਾ ਕੌਣ ਹੈ, ਬਗਾਨੇ ਕੌਣ ਹੈ।
ਜੀ।
ਹਾਂ, ਇਹ ਗੱਲਾਂ ਤਾਂ ਅੱਜ ਜਨਤਕ ਹੋ ਗਈ।
ਸੋਹਾਣਾ ਸਾਹਿਬ, ਆਖਰੀ ਸਵਾਲ ਹੈ, ਲੱਗਦਾ ਕਿ ਜਿਹੜਾ ਕਰਮ ਹੁਣ ਕਰ ਰਹੇ ਹੋ ਉਹਦਾ 2027 ਚ ਜਾ ਕੇ ਫਲ ਮਿਲੇਗਾ?
ਮੈਂ ਕਹਿੰਦਾ ਜੀ ਭੋਰਾ ਨਾ ਮਿਲੇ ਸਾਨੂੰ, ਅਸੀਂ ਉਹ ਵੋਟਾਂ ਵਾਸਤੇ ਨਹੀਂ ਕਰ ਰਹੇ, ਨਾ 2027 ਦੀ ਕੋਈ ਪਲਾਨਿੰਗ ਹੈ।
ਹੂੰ ਜੀ ਜੀ
ਇਹ ਤਾਂ ਸਿਰਫ ਇਹ ਹੈ ਵੀ ਯਾਰ ਸਾਡਾ ਅਖਲਾਕੀ ਤੌਰ ਤੇ ਫਰਜ਼ ਦਾ ਪੰਜਾਬ ਨਾਲ ਖੜਨ ਦਾ, ਅਸੀਂ ਖੜ ਗਏ। 2027 ਚ ਪਤਾ ਨਹੀਂ ਕਿਆ ਹੋਣਾ, ਜੇ 1.5 ਸਾਲ ਪਿਆ ਕਿੱਧਰ ਨੂੰ ਹਵਾ ਜਾਣੀ ਹੈ, ਕਿਆ ਹੋਣਾ ਨਹੀਂ ਹੋਣਾ। ਯਾਰ ਅਸੀਂ ਤਾਂ ਪੰਜਾਬ ਵਾਸਤੇ ਕਰਿਆ, ਪੰਜਾਬ ਵਾਸਤੇ ਕਰਦੇ ਰਹਾਂਗੇ। ਪੰਜਾਬ ਪੰਜਾਬੀਆਂ ਦੇ ਨਾਲ, ਪੰਜਾਬ ਦਾ ਪੁੱਤ ਪੰਜਾਬ ਨਾਲ, ਠੀਕ ਹੈ। ਸੋ ਇਸ ਕਰਕੇ ਇਹ ਹੈ ਵੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਸਾਡਾ ਦਿਲ ਵੀ ਪੰਜਾਬੀ, ਸਾਡਾ ਦਿਮਾਗ ਵੀ ਪੰਜਾਬੀ, ਬਾਕੀਆਂ ਦਾ ਦਿਲ ਕਿਤੇ ਹੋਰ ਹੈ, ਦਿਮਾਗ ਕਿਤੇ ਹੋਰ ਹੈ। ਸੋ ਇਸ ਕਰਕੇ ਇਹ ਅਸੀਂ ਇੱਕ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਅਸੀਂ ਜੋ ਕੁਝ ਕਰ ਰਹੇ ਹਾਂ, ਸ਼੍ਰੋਮਣੀ AkaliDal ਕਰ ਰਿਹਾ, ਪਰ ਵੋਟਾਂ ਨਾਲ ਇਹਦਾ ਕੋਈ ਲਿੰਕ ਨਹੀਂ। ਵੋਟਾਂ ਨਾਲ ਅੱਜ ਦੇਖੋ ਪਾਣੀ ਵੜਿਆ ਉਹ ਕਾਂਗਰਸੀਆਂ ਦਾ ਹੀ ਵੜਿਆ, ਅੱਜ ਪਾਣੀ ਵੜਿਆ ਆਮ ਆਦਮੀ ਵਾਲਿਆਂ ਦੇ ਵੜਿਆ, ਪਾਣੀ ਬੀਜੇਪੀ ਵਾਲਿਆਂ ਦੇ ਵੜਿਆ, ਪਾਣੀ ਬਹੁਜਨ ਸਮਾਜ ਪਾਰਟੀ ਵਾਲਿਆਂ ਦੇ, ਪਾਣੀ ਕਾਮਰੇਡਾਂ ਦੇ ਹੀ ਵੜਿਆ।
ਜੀ।
ਪਰ ਅੱਜ ਸੇਵਾ ਕੌਣ ਕਰ ਰਿਹਾ? ਉੱਥੇ ਜਾ ਕੇ ਇੱਕ ਸੇਵਕ ਵਜੋਂ ਉਹ ਸ਼੍ਰੋਮਣੀ ਅਕਾਲੀ ਦਲ ਹੈ ਸਾਰੇ ਹੀ, ਇੱਕ ਨਹੀਂ ਪ੍ਰਧਾਨ ਜੀ ਨਹੀਂ, ਸਾਰੇ ਹੀ ਸਾਡੇ ਵਿੰਗ ਲੱਗੇ ਹੋਏ ਆ, ਯੂਥ ਵਿੰਗ ਲੱਗਿਆ ਹੋਇਆ, ਇਸਤਰੀ ਵਿੰਗ ਲੱਗਿਆ ਹੋਇਆ, ਅਕਾਲੀ ਦਲ ਲੱਗਿਆ ਹੋਇਆ, ਸਾਰੇ ਸਾਡਾ ਸਾਰਾ ਭਾਈਚਾਰਾ, ਸਾਡੀ ਸਾਰੀ ਕਿਸਾਨ ਜਥੇਬੰਦੀਆਂ ਸਾਰੇ ਹੀ ਨਾਲ ਲੱਗੇ ਹੋਏ, ਠੀਕ ਹੈ ਨਾ। ਉਹ ਸੋ ਇਸ ਕਰਕੇ ਇਹ ਅਸੀਂ ਵੋਟਾਂ ਕਰਕੇ ਕੁਝ ਨਹੀਂ ਕਰ ਰਹੇ, ਇਹ ਕਰ ਰਹੇ ਹਾਂ ਅਸੀਂ ਮਨੁੱਖਤਾ ਇੱਕ ਸਾਡੇ, ਅਸੀਂ ਵੀ ਯਾਰ ਇਨਸਾਨ ਹੈ, ਸਾਡੇ ਭੈਣ ਭਰਾਵਾਂ ਦੇ ਵਿਪਤਾ ਪੈ ਗਈ ਅਸੀਂ ਖੜੂਗੇ। ਸੋ ਇਹ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਅਸੀਂ ਇਹ ਕਰ ਰਹੇ ਹਾਂ।
ਧੰਨਵਾਦ ਜੀ। ਸੋ ਇਸੇ ਸਾਡੇ ਨਾਲ ਹਲਕਾ ਮੋਹਾਲੀ ਦੇ ਪ੍ਰਧਾਨ ਸਰਦਾਰ ਪਰਮਿੰਦਰ ਸਿੰਘ ਸੋਹਾਣਾ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਪੰਜਾਬ ਇਸ ਵੇਲੇ ਮੁਸੀਬਤ 'ਚ ਹੈ, ਸੋ ਉਹਨਾਂ ਵੱਲੋਂ ਜੋ ਵੀ ਸੇਵਾ ਕੀਤੀ ਜਾਏ ਉਹ ਨਿਰਸਵਾਰਥ ਹੈ। ਸੋ ਇਸ ਲਈ ਕਿਸੇ ਵੀ ਨੁਕਤਾਚੀਨੀ ਕੀਤੇ ਬਿਨਾਂ ਪੰਜਾਬ ਨਾਲ ਖੜਾ ਜਾਵੇ ਕਿ ਪੰਜਾਬ ਇਸ ਵੇਲੇ ਬਹੁਤ ਹੀ ਦਰਦ ਹੰਢਾ ਰਿਹਾ ਹੈ।